ਇਹ ਸਰਕਾਰ ਜਿਹੜੀ ਹੈ, ਇਹ ਦਹਿਸ਼ਤ ਦਾ ਮਾਹੌਲ ਸਿਰਜ ਰਹੀ ਹੈ। ਕਿਸੇ ਨੌਜਵਾਨ ਨੂੰ ਬੜੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਜਿਹੜਾ ਹੈ, ਇਹ ਕਿੱਥੋਂ, ਕਿਹੜੇ ਕਾਨੂੰਨ 'ਚ ਲਿਖਿਆ ਹੈ, ਕਿੱਥੇ ਲਿਖਿਆ ਹੈ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ ਔਰ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਤੁਸੀਂ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਮੰਨਦੇ ਹੋ?
ਬਿਲਕੁਲ ਬਿਲਕੁਲ, ਸਰਕਾਰ ਹੀ ਮਾਹੌਲ ਕ੍ਰੀਏਟ ਕਰ ਰਹੀ ਹੈ। ਹੋ ਸਕਦਾ ਹੈ ਮੁੱਖ ਮੰਤਰੀ ਮਿਲ ਕੇ ਆਏ ਨੇ ਦਿੱਲੀ ਦੇ ਲੀਡਰਾਂ ਨੂੰ, ਹੋ ਸਕਦਾ ਹੈ ਕਿ ਉੱਥੋਂ ਹੀ ਕੁਛ ਨਾ ਕੁਛ ਇੰਸਟਰਕਸ਼ਨ ਮਿਲੀ ਹੋਵੇ, ਕੋਈ ਕਹਿ ਨਹੀਂ ਸਕਦਾ। ਜੇ ਦਰਬਾਰ ਸਾਹਿਬ ਤੋਂ ਫੜਨਾ ਹੈ ਕਿਸੇ ਨੂੰ, ਮੰਨ ਲਓ ਤੁਹਾਨੂੰ ਕੋਈ ਕਲੂ ਮਿਲਿਆ, ਟਿਪਸ ਮਿਲਿਆ, ਤੇ ਉਹਦਾ ਇੱਕ ਤਰੀਕਾ ਹੈ ਪ੍ਰੋਪਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਰੋਸੇ 'ਚ ਲਏ ਜਾਣਾ ਜਿਹੜਾ ਹੈਗਾ, ਇਹ ਸਭ ਤੋਂ ਵੱਧ ਜ਼ਰੂਰੀ ਹੈ। ਅਸੀਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਿਹੜੀਆਂ ਪੂਰੇ ਪੰਜਾਬ ਭਰ ਦੇ ਵਿੱਚ ਕਰਨ ਦਾ ਫੈਸਲਾ ਕੀਤਾ ਹੈ। ਪਟਿਆਲਾ ਦੇ ਵਿੱਚ ਮੀਟਿੰਗ ਜਿਹੜੀ ਅੱਜ ਹੋ ਰਹੀ ਹੈ, ਬਹੁਤ ਸਾਰੇ ਸਾਡੇ ਡੈਲੀਗੇਟ ਵਰਕਰ ਸਾਹਿਬਾਨ ਪਹੁੰਚੇ ਨੇ। ਇਸੇ ਤਰ੍ਹਾਂ ਹੀ ਕਲਾਨੌਰ ਦੇ ਵਿੱਚ ਵੀ ਕੀਤੀ ਸੀਗੀ, ਕਿਉਂਕਿ ਪੰਜਾਬ ਜਿਨ੍ਹਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੈਗਾ, ਉਹ ਕੋਈ ਬਹੁਤੇ ਵਧੀਆ ਨਹੀਂ ਜਾਪ ਰਹੇ ਹੈਗੇ। ਬੀਬੀ ਰਜਿੰਦਰ ਕੌਰ ਜੀ ਭੱਠਲ ਦਾ ਜਿਹੜਾ ਬਿਆਨ ਹੈ, ਬੜਾ ਚਿੰਤਾਵਾਂ ਪੈਦਾ ਕਰਨ ਵਾਲਾ ਬਿਆਨ ਹੈ ਕਿ ਕੁਝ ਬਿਊਰੋਕਰੇਟਸ, ਕੁਝ ਅਫਸਰ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਜਿਹੜਾ ਬੰਬ ਧਮਾਕੇ ਕਰਨ ਦੀ ਜਿਹੜੀ ਹੈ ਸਲਾਹ ਦਿੱਤੀ ਰੇਲਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਸਰਕਾਰਾਂ ਰਿਪੀਟ ਕਰਨ ਵਾਸਤੇ। ਤੇ ਇਉਂ ਮਹਿਸੂਸ ਹੁੰਦਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਆ, ਉਹਦੇ ਪਿੱਛੇ ਬਹੁਤ ਵੱਡੀ ਜਿਹੜੀ ਆ ਕਨਸਪੀਰੇਸੀ ਰਹੀ ਹੈ ਔਰ ਸਰਕਾਰਾਂ ਦਾ ਬੜਾ ਵੱਡਾ ਰੋਲ ਰਿਹਾ ਹੈ। ਮੌੜ ਬੰਬ ਧਮਾਕਾ ਹੋਇਆ, ਅੱਜ 31 ਜਨਵਰੀ ਨੂੰ ਮੌੜ ਬੰਬ ਧਮਾਕਾ ਹੋਇਆ ਸੀ। ਪੂਰੇ 9 ਸਾਲ ਹੋ ਗਏ ਅੱਜ ਮੌੜ ਬੰਬ ਧਮਾਕੇ ਹੋਏ ਨੂੰ। ਔਰ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਮੌੜ ਬੰਬ ਧਮਾਕਾ ਜਿਹੜਾ ਹੋਇਆ, ਇਹ ਸਾਡੀ ਸਰਕਾਰ ਨੂੰ 2017 ਚ ਰੋਕਣ ਵਾਸਤੇ ਹੋਇਆ ਸੀ। ਤੇ ਜੇ ਅਸੀਂ ਇਹ ਮੰਨਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਰੋਕਣ ਵਾਸਤੇ 2017 ਦੇ ਵਿੱਚ ਬੰਬ ਧਮਾਕਾ ਹੋਇਆ ਸੀ, ਤੇ ਫਿਰ ਉਹਦੇ ਵਿੱਚ ਜਿਹੜੇ ਮਾਰੇ ਗਏ ਸੀ ਮਾਸੂਮ, ਤੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਸ ਸਰਕਾਰ ਨੇ ਕੀ ਕੀਤਾ? 4 ਸਾਲ ਇਸ ਸਰਕਾਰ ਨੂੰ ਹੋ ਗਏ, ਉਸ ਮੌੜ ਬੰਬ ਧਮਾਕੇ ਦੇ ਵਿੱਚ ਇਹ ਕਿੰਨੇ ਜਿਹੜੇ ਆ ਉਹ ਮਾਸੂਮ ਮਾਰੇ ਗਏ ਸੀਗੇ, ਤੇ ਉਹ ਤੁਸੀਂ ਇਹ ਸਮਝਦੇ ਹੋ ਕਿ ਸਾਨੂੰ ਰੋਕਣ ਵਾਸਤੇ ਕੀਤਾ, ਤੇ ਫਿਰ ਤੁਹਾਡੇ ਲਈ ਉਹ ਮਾਰੇ ਗਏ ਨੇ, ਤੇ ਤੁਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੀ ਕੀਤਾ ਹੈਗਾ? ਕਿਉਂਕਿ ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਇੱਕ ਵੱਡੇ ਡੇਰੇ ਨਾਲ ਜੁੜਦੀਆਂ ਸੀ, ਤੇ ਨਾ ਪਿਛਲੀ ਕਾਂਗਰਸ ਸਰਕਾਰ ਨੇ ਜਿਹੜਾ ਹੈਗਾ ਉਹਨੂੰ ਕੇਸ ਨੂੰ ਹੱਥ ਪਾਉਣ ਦਾ ਯਤਨ ਕੀਤਾ, ਤੇ ਨਾ ਹੀ ਮੌਜੂਦਾ ਸਰਕਾਰ ਜਿਹੜੀ 4 ਸਾਲ ਬੀਤਣ ਦੇ ਬਾਵਜੂਦ ਵੀ ਜਿਹੜਾ ਮੌੜ ਬੰਬ ਧਮਾਕੇ ਦੇ ਦੋਸ਼ੀ ਬੇਨਕਾਬ ਨਹੀਂ ਹੋਏ ਆ, ਫੜੇ ਨਹੀਂ ਗਏ ਆ। ਤਾਂ ਇਹ ਸਾਰੀਆਂ ਚਿੰਤਾਵਾਂ ਨੇ ਜਿਹੜੀਆਂ ਸਾਡੇ ਮਨ 'ਚ ਪੈਦਾ ਹੋ ਰਹੀਆਂ। ਬੜੀ ਤਰੀਕੇ ਦੇ ਨਾਲ ਇੱਕ ਪਾਣੀਆਂ ਦੀ ਲੁੱਟ ਲਈ ਰਾਹ ਪੱਧਰਾ ਕੀਤਾ ਜਾ ਰਿਹਾ ਮੌਜੂਦਾ ਸਰਕਾਰ ਵੱਲੋਂ। ਤਾਂ ਇਹ ਸਾਰੇ ਮਸਲੇ ਨੇ ਤੇ ਅਸੀਂ ਇਹਨਾਂ ਮਸਲਿਆਂ ਨੂੰ ਲੈ ਕੇ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਪੈਂਡਿੰਗ ਚੱਲ ਰਹੀ ਹੈਗੀ ਹੈ। ਤੁਸੀਂ ਦੇਖੋ, ਪੰਚਾਇਤ ਚੋਣਾਂ ਹੋ ਜਾਂਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋ ਗਈਆਂ, ਵਿਧਾਨ ਸਭਾ ਦੀਆਂ ਚੋਣਾਂ ਟਾਈਮ ਸਿਰ ਹੋ ਜਾਂਦੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਡਿਲੇ ਕਿਉਂ ਕੀਤਾ ਜਾ ਰਿਹਾ ਹੈਗਾ? ਤਾਂ ਇਹ ਕੁਝ ਮੁੱਦੇ ਹੈਗੇ ਆ ਪੰਜਾਬ ਦੇ, ਪੰਥ ਦੇ, ਜਿਨ੍ਹਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਮੀਟਿੰਗਾਂ ਕਰਨ ਦਾ ਜ਼ਿਲ੍ਹਾ ਵਾਰ ਫੈਸਲਾ ਕੀਤਾ ਔਰ ਪਟਿਆਲੇ 'ਚ ਮੀਟਿੰਗ ਹੋ ਰਹੀ ਹੈ।
ਗਿਆਨੀ ਜੀ, ਦਰਬਾਰ ਸਾਹਿਬ ਦੇ ਅੰਦਰ ਲਗਾਤਾਰ ਐਂਟਰ ਹੋ ਕੇ ਗ੍ਰਿਫਤਾਰੀਆਂ ਕਰਨ ਨੂੰ ਲੈ ਕੇ ਲਗਾਤਾਰ ਮੁੱਦਾ ਭਖਦਾ ਦਿਖਾਈ ਦਿੰਦਾ ਨੌਜਵਾਨ ਗ੍ਰਿਫਤਾਰ।
ਦੇਖੋ, ਸਰਕਾਰ ਜਿਹੜੀ ਹੈ ਇਹ ਇੱਕ ਮਾਹੌਲ ਜਿਹੜਾ ਨਾ ਦਹਿਸ਼ਤਗਰਦੀ ਵਾਲਾ ਪੈਦਾ ਕਰ ਰਹੀ ਹੈ। ਜੇ ਦਰਬਾਰ ਸਾਹਿਬ ਤੋਂ ਫੜਨਾ ਹੈ ਕਿਸੇ ਨੂੰ, ਮੰਨ ਲਓ ਤੁਹਾਨੂੰ ਕੋਈ ਕਲੂ ਮਿਲਿਆ, ਟਿਪਸ ਮਿਲਿਆ, ਤੇ ਉਹਦਾ ਇੱਕ ਤਰੀਕਾ ਹੈ ਪ੍ਰੋਪਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਰੋਸੇ 'ਚ ਲਏ ਜਾਣਾ ਜਿਹੜਾ ਹੈਗਾ, ਇਹ ਸਭ ਤੋਂ ਵੱਧ ਜ਼ਰੂਰੀ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਹੁਤ ਮੰਦਭਾਗੀਆਂ ਹੁੰਦੀਆਂ, ਕਿਉਂਕਿ ਉੱਥੇ ਹਜ਼ਾਰਾਂ ਦਾ ਇਕੱਠ ਹੁੰਦਾ। ਜਦੋਂ ਹਜ਼ਾਰਾਂ ਦੇ ਇਕੱਠ ਦੇ ਵਿੱਚੋਂ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਦੇ ਹੋ, ਤੇ ਇਹਦੇ ਨਾਲ ਵੀ ਜਿਹੜਾ ਦਹਿਸ਼ਤ ਵਾਲਾ ਮਾਹੌਲ ਜਿਹੜਾ ਉਹ ਪੈਦਾ ਹੁੰਦਾ। ਜਿਵੇਂ ਭਰੇ ਬਾਜ਼ਾਰਾਂ ਦੇ ਵਿੱਚ ਕੋਈ ਕ੍ਰਿਮੀਨਲ ਜਾਂਦਾ ਹੋਵੇ ਤੇ ਪੁਲਿਸ ਜਿਹੜੀ ਹੈ ਗੋਲੀ ਚਲਾਉਣ ਤੋਂ ਗੁਰੇਜ਼ ਕਰਦੀ ਹੈ, ਕਿਉਂਕਿ ਬਾਜ਼ਾਰ ਬਹੁਤ ਭਰਿਆ ਹੁੰਦਾ, ਭੀੜ ਹੁੰਦੀ ਹੈ। ਤਾਂ ਇਸੇ ਤਰ੍ਹਾਂ ਜਿਹੜੀਆਂ ਜਨਤਕ ਥਾਵਾਂ ਨੇ, ਜਿੱਥੇ ਇਕੱਠ ਹੈ, ਗੈਦਰਿੰਗ ਹੈ, ਉੱਥੇ ਇਸ ਕਿਸਮ ਦੀਆਂ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਸ਼ਰੇਆਮ ਕਰਨੀਆਂ, ਇਹ ਮੈਂ ਸਮਝਦਾ ਇਹ ਠੀਕ ਢੰਗ ਨਹੀਂ ਹੈ।
ਪਾਰਟੀ ਵੀ ਲਗਾਤਾਰ ਜੁਆਇਨ ਹਾਂ।
ਜਥੇਦਾਰ ਜੀ, ਅਕਾਲੀ ਦਲ ਪੁਨਰ ਸੁਰਜੀਤ ਦਾ ਆਪਣਾ ਵਿਜ਼ਨ ਕੀ ਹੈ ਜਿਹੜਾ ਲੋਕਾਂ 'ਚ ਗੱਲ ਜਾ
ਸਾਡਾ ਵਿਜ਼ਨ ਬਿਲਕੁਲ ਸਾਫ਼ ਹੈ, ਸਾਡਾ ਵਿਜ਼ਨ ਬਿਲਕੁਲ ਸਾਫ਼ ਹੈ।
ਗਿਆਨੀ ਸਾਹਮਣੇ ਦੇਖ ਕੇ, ਕੈਮਰੇ ਵੱਲ ਦੇਖ।
ਅਸੀਂ ਪੰਜਾਬ ਲਈ ਔਰ ਪੰਥ ਲਈ ਜਿਹੜਾ ਹੈ ਉਹ ਲੜਨਾ, ਔਰ ਪੰਜਾਬ ਤੇ ਪੰਥ ਦੇ ਜਿਹੜੇ ਮੁੱਦੇ ਹੈ, ਉਹ ਮੁੱਦੇ ਜਿਨ੍ਹਾਂ ਲਈ ਸਾਡਾ 1 ਲੱਖ ਜਿਹੜਾ ਹੈ ਪੰਜਾਬੀ ਸਿੱਖ ਨੌਜਵਾਨ ਜਿਹੜਾ ਹੈ ਉਹ ਗੋਲੀਆਂ ਦੇ ਨਾਲ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ, ਲੇਕਿਨ ਅਜੇ ਤੱਕ ਮਸਲੇ ਜਿਹੜੇ ਆ ਉਹ ਹੱਲ ਨਹੀਂ ਹੋਏ। ਅੱਜ ਪੰਜਾਬ ਜਿਹੜਾ ਭਾਰਤ ਦੇ ਸੂਬਿਆਂ ਦੇ ਵਿੱਚੋਂ ਜਿਹੜਾ ਹੈ ਉਹ ਪਿਛਲੀ ਕਤਾਰ ਦੇ ਵਿੱਚ ਜਾ ਖੜਾ ਹੋਇਆ ਹੈ। 4.5 4 ਲੱਖ ਕਰੋੜ ਦਾ ਜਿਹੜਾ ਕਰਜ਼ਾ ਜਿਹੜਾ ਹੈ ਪੰਜਾਬ ਸਿਰ ਚੜ੍ਹ ਗਿਆ। ਬੇਰੁਜ਼ਗਾਰੀ ਜਿਹੜੀ ਹੈ ਉਹ ਪੰਜਾਬ ਦੇ ਮੱਥੇ ਦੇ ਉੱਤੇ ਜਿਹੜਾ ਹੈ ਉਹ ਬਹੁਤ ਵੱਡਾ ਦਾਗ ਜਿਹੜਾ ਉਹ ਲੱਗੀ ਹੋਈ ਹੈ। ਨੌਜਵਾਨ ਜਿਹੜੇ ਆ ਪਿਛਲੇ ਸਾਲਾਂ ਦੇ ਵਿੱਚ ਬਾਹਰ ਬਹੁਤ ਚਲੇ ਗਏ ਆ, ਉਹ ਸਾਡਾ ਬ੍ਰੇਨ ਸੀ ਜਿਹੜਾ ਡਰੇਨ ਹੋ ਗਿਆ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਪਰੇਸ਼ਾਨ ਕਰਦੀਆਂ ਨੇ ਔਰ ਉਹੀ ਵਿਜ਼ਨ ਲੈ ਕੇ ਅਸੀਂ ਚੱਲੇ ਹਾਂ।
ਗਿਆਨੀ ਜੀ, ਇਹ ਲੁਧਿਆਣੇ ਦੇ ਵਿੱਚ ਨੌਜਵਾਨਾਂ ਤਸ਼ੱਦਦ ਕੀਤਾ ਗਿਆ।
ਮੈਂ ਪਹਿਲਾਂ ਵੀ ਕਿਹਾ ਕਿ ਇਹ ਸਰਕਾਰ ਜਿਹੜੀ ਹੈ ਇਹ ਦਹਿਸ਼ਤ ਦਾ ਮਾਹੌਲ ਸਿਰਜ ਰਹੀ ਹੈ। ਕਿਸੇ ਨੌਜਵਾਨ ਨੂੰ ਬੜੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਜਿਹੜਾ ਹੈ, ਇਹ ਕਿੱਥੋਂ ਕਿਹੜੇ ਕਾਨੂੰਨ 'ਚ ਲਿਖਿਆ ਹੈ, ਕਿੱਥੇ ਲਿਖਿਆ ਹੈ? ਇਹ ਜੋ ਕਾਂਗਰਸ ਸਰਕਾਰਾਂ ਨੇ ਪਿਛਲੇ ਸਮੇਂ ਦੌਰਾਨ ਕੀਤਾ ਹੈ ਜਾਂ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਹੈਗਾ ਦਹਿਸ਼ਤਗਰਦੀ ਵਾਲਾ ਮਾਹੌਲ ਬਣਾਉਣਾ, ਹੁਣ ਤਾਂ ਬੀਬੀ ਰਜਿੰਦਰ ਕੌਰ ਭੱਠਲ ਜੀ ਦੇ ਬਿਆਨ ਤੋਂ ਤਾਂ ਸਾਬਤ ਹੀ ਹੋ ਗਿਆ ਕਿ ਇਹ ਸਾਰਾ ਕੁਝ ਸਰਕਾਰਾਂ ਹੀ ਬਣਾਉਂਦੀਆਂ।
ਗਿਆਨੀ ਜੀ, ਲੱਗਦਾ
ਦਹਿਸ਼ਤਗਰਦੀ ਵਾਲਾ ਮਾਹੌਲ ਵੀ ਸਰਕਾਰਾਂ ਬਣਾਉਂਦੀਆਂ ਔਰ ਜਿਹੜਾ ਇਸ ਸਾਰਾ ਇਹ ਪੈਦਾ ਕਰਦੀਆਂ।
ਸੰਤਾਂ ਦੀ ਫੋਟੋ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਸੰਤ ਜਰਨੈਲ ਸਿੰਘ ਭਿੰਡਰਾਂ ਦੀ ਫੋਟੋ ਦਾ ਉਹਦੇ ਵਿੱਚ ਜ਼ਿਕਰ ਹੋਇਆ ਕਿ ਗੱਡੀ ਤੇ ਫੋਟੋ ਲੱਗੀ ਹੋਈ ਸੀ, ਇਸ ਕਰਕੇ ਉਹ ਮੁੰਡੇ ਦਾ ਕੁਟਾਪਾ ਚੜਿਆ ਹੈਗਾ। ਇਹ ਕਦੋਂ ਤੱਕ ਪੰਜਾਬ ਦੇ ਨੌਜਵਾਨਾਂ ਦਾ ਮੁੱਦਾ ਰਹੂਗਾ?
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ ਔਰ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਤੁਸੀਂ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਮੰਨਦੇ ਹੋ?
ਬਿਲਕੁਲ ਬਿਲਕੁਲ, ਸਰਕਾਰ ਹੀ ਮਾਹੌਲ ਕ੍ਰੀਏਟ ਕਰ ਰਹੀ ਹੈ।
ਪਰ ਜਿਹੜੇ ਪੋਲੀਟੀਕਲ ਵਿਦਵਾਨ ਨੇ ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਬੀਜੇਪੀ ਇਹ ਸਾਰਾ ਕੁਝ ਕਰਾ ਰਹੀ ਆ, ਪ੍ਰਧਾਨ ਮੰਤਰੀ ਦੀ ਫੇਰੀ ਆ ਪੰਜਾਬ ਦੇ ਵਿੱਚ, ਉਸ ਕਰਕੇ ਸਾਰਾ ਕੁਝ ਹੋ ਰਿਹਾ।
ਹੋ ਸਕਦਾ ਹੈ ਮੁੱਖ ਮੰਤਰੀ ਮਿਲ ਕੇ ਆਏ ਨੇ ਦਿੱਲੀ ਦੇ ਲੀਡਰਾਂ ਨੂੰ, ਹੋ ਸਕਦਾ ਹੈ ਕਿ ਉੱਥੋਂ ਹੀ ਕੁਛ ਨਾ ਕੁਛ ਇੰਸਟਰਕਸ਼ਨ ਮਿਲੀ ਹੋਵੇ, ਕੋਈ ਕਹਿ ਨਹੀਂ ਸਕਦੇ।
ਆਪਣੀ ਪਾਰਟੀ ਲਗਾਤਾਰ ਵੱਡੇ ਚਿਹਰੇ ਜੁੜ ਰਿਹਾ, ਲੱਗਦਾ ਪਾਰਟੀ ਮਜ਼ਬੂਤ ਕਰ ਰਹੇ ਹੋ, 27 ਦੀ ਤਿਆਰੀ ਲਗਾਤਾਰ ਦਿਖ ਰਹੀ ਹੈ ਇਸ ਦੇ ਵਿੱਚ।
ਦੇਖੋ, ਸਾਡਾ ਕੰਮ ਹੈ ਕੰਮ ਕਰਨਾ ਜੀ, ਅਸੀਂ ਕੰਮ ਕਰ ਰਹੇ ਹਾਂ, ਫਲ ਅਕਾਲ ਪੁਰਖ ਤੇ ਛੱਡਿਆ ਜੀ।
ਜਥੇਦਾਰ ਜੀ, ਇੱਕ ਆਖਰੀ ਸਵਾਲ ਆ ਜੀ। ਤੁਹਾਡੇ ਸਲਾਹਕਾਰ ਰਹੇ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਉਹ ਬੀਜੇਪੀ 'ਚ ਜਾਂਦੇ ਆ ਤੇ ਇਹ ਗੱਲ ਕਹਿੰਦੇ ਆ ਕਿ ਪਾਰਟੀ ਜਿਹੜੇ ਸਿਧਾਂਤਾਂ ਤੇ ਚੱਲਣਾ ਚਾਹੀਦਾ ਸੀ ਉੱਥੇ ਨਹੀਂ ਚੱਲ ਰਹੀ ਗੀ।
ਦੇਖੋ, ਪਾਰਟੀ ਆਪਣੇ ਸਿਧਾਂਤਾਂ ਦੇ ਉੱਤੇ ਪੂਰੀ ਤਰ੍ਹਾਂ ਕਾਇਮ ਹੈ ਤੇ ਜਦੋਂ ਆਮ ਹੀ ਦੇਖਦੇ ਆ, ਜਦੋਂ ਕੋਈ ਪਾਰਟੀ ਛੱਡ ਕੇ ਬੰਦਾ ਜਾਂਦਾ ਤੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਦਿੰਦਾ, ਕੋਈ ਸਾਨੂੰ ਗਿਲਾ ਨਹੀਂ ਹੈ।
ਤੁਹਾਡਾ ਗੱਠਜੋੜ ਹੋ ਸਕਦਾ ਜੀ ਬੀਜੇਪੀ ਦੇ ਨਾਲ 27 'ਚ?
ਅਜੇ ਕੋਈ ਗੱਠਜੋੜ ਦੀ ਗੱਲ ਨਹੀਂ ਹੈ ਜੀ।
ਠੀਕ।
ਠੀਕ ਹੈ।